ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਥੇ ਵਿਖਾ ਦੇ।
ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਕੋਈ 8-9 ਪਸ਼ੂ ਤੁਹਾਨੂੰ ਵਿਖਾਵਾਂਗੇ। ਇੱਕ ਗਾਂ ਵਾ ਤੇ ਬਾਕੀ ਮੱਝਾਂ ਵਾ। ਦੋ ਮੱਝਾਂ ਹਲੇ ਆਉਣ ਦੀਆਂ ਵਾ ਤੇ ਬਾਕੀ ਇੱਧਰ ਹੀ ਆ। ਤੇ ਇਹ ਆ ਵੀ ਸੂਈਆਂ ਦੀਆਂ ਆਪਣੀਆਂ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੇ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਹੁਣ ਬਾਂਹ ਠੀਕ ਜੀ?
ਹਾਂਜੀ ਹਾਂਜੀ, ਠੀਕ ਜੀ।
ਅੱਗੇ ਨਾਲੋਂ ਤਾਂ ਫਰਕ ਜਾਪਦਾ ਹਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਹੀ ਬੋਲ ਦਿਓ।
9056827752।
ਅੱਜ ਕੁਛ ਮੱਝਾਂ ਇੱਥੇ ਦੋ ਆਉਂਦੀਆਂ ਵਾ ਹਨਾ?
ਦੋ ਆਉਂਦੀਆਂ, ਸਾਰਾ ਹੀ ਮਾਲ ਸੂਇਆ, ਇੱਕੋ ਗਾਂ ਗੱਭਣ, ਬਾਕੀ ਸਾਰਾ ਮਾਲ ਸੂਇਆ।
ਕੱਲੀ ਗਾਂ ਗੱਭਣ ਆ।
ਬਾਕੀ ਸਾਰਾ ਮਾਲ ਨਾ ਤਾਜ਼ਾ ਸੂਇਆ ਆ।
ਤੇ ਸ਼ੁਰੂਆਤ ਵੀਰ ਜੀ ਫਿਰ ਗਾਂ ਤੋਂ ਹੀ ਕਰ ਲਈਏ।
ਗਾਂ ਤੋਂ ਕਰਦੀ ਹੈ ਜੀ।
ਪਹਿਲਾਂ ਗਾਂ ਵਿਖਾ ਦਈਏ ਤੇ ਫਿਰ ਤੁਹਾਨੂੰ ਬਾਕੀ ਮੱਝਾਂ ਦਿਖਾ ਦਈਏ।
ਹੋਰ ਦੂਜਾ ਸੂਆ ਜੀ ਵੀਰ ਜੀ ਬੈਠਦਾ ਦੇਣੇ ਨੇ ਜੀ, ਹਫਤਾ ਲੈ ਲੈਣਾ ਜੀ।
ਅੱਛਾ ਜੀ,
ਇਹ ਬੂੰਦਾਂ ਦੇ ਵੱਛੀ, ਬਾਕੀ ਠੰਡੀ ਠੁੰਡੀ ਬੜੀ ਵੱਛੀ, ਦੁੱਧ ਵੀ 17 18 ਕਿਲੋ ਦੁੱਧ।
ਠੀਕ ਹੈ ਜੀ।
ਵੇਖੋ ਢਿੱਲਾ ਢਾਲਾ ਵੱਛੀ ਕੱਢੀ ਆ, ਮਈਆਂ ਵਾਂਗੂ ਭਲੀ ਆ ਵੱਛੀ।
ਠੀਕ ਹੈ ਜੀ।
ਜਰਸੀ ਕ੍ਰੋਸ ਵੱਛੀ ਬਹੁਤ ਚੰਗੀ। ਹੌਲੀ ਹੌਲੀ ਖੜੀ ਨੇ ਆ, ਮਈਆਂ ਵੀ ਆ ਗਈਆਂ।
ਮੱਝਾਂ ਦੀ ਵੀ ਗੱਡੀ ਜਿਹੜੀ ਆਣ ਕੇ ਲੱਗ ਗਈ, ਹਜੇ ਤਿਆਰ ਹੋਣੀ ਆ।
ਉਹ ਥਣ ਕਿੱਦਾਂ ਵੱਛੀ ਨੂੰ ਲੈ ਆ,
ਉਸ ਤਰ੍ਹਾਂ ਇਹ ਆ ਵੀ ਚਲੋ ਭਾਰੇ ਪੱਲੇ ਜਿਹਾ ਗਾਂ ਵਾ ਇਹ।
ਲੈ ਆ, ਲੈ ਅੜਿਆ ਦੂਜਾ ਸੂਆ। ਵੇਖੋ ਕਿੱਦਾਂ ਦੀ ਚਮਕ ਵੱਛੀ ਦੀ।
ਸੰਭੀ ਸੁੰਬੀ ਵੀ ਚੰਗੀ ਆ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ।
ਲੈ ਜਾ, ਬੜੀ ਵੱਛੀ ਆ। ਇੱਥੇ ਬੰਨੇ 2 ਮਿੰਟ ਟਰਾਲੀ ਨੇ।
ਆਹ ਮੱਝਾਂ ਆ ਗਈਆਂ ਜਿਹੜੀਆਂ, ਆਹ ਦੇਖ ਸਕਦੇ ਥੱਲੇ ਇੱਕ ਵਾਰੀ ਇੱਕੋ ਜਿਹੀ ਤਿਆਰ ਹੁੰਦੀ ਆ।
ਵੇਖੋ ਕਿੱਦਾਂ ਦਾ ਥਣ।
ਬਾਕੀ ਇਹ ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ ਜੀ। ਬਾਕੀ ਉਹ ਮਾਸ ਜਿਹਾ ਵੱਖਰਾ ਹੀ ਆ ਉਹਦਾ। ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਦੇ ਦਈਏ ਵੱਛੀ 60,000 ਦੀ,
ਕਰ ਦਈਏ ਕੋਈ ਮਾਨਤਾ ਨਾ?
55 ਦੇ ਦਈਏ,
50 ਹੀ ਦੇ ਦਾਂ।
ਦੋ ਛੋਟ ਕਰ ਦਈਏ, 45,000 ਦੀ ਵੱਛੀ ਦਈਏ, ਛੋਟ ਹੀ ਕਰਨੀ ਹੈ।
ਚਲੋ ਜਾਣ ਦਾ ਫਿਰ। ਅੱਛਾ, 45 ਆ, ਠੀਕ ਆ ਜੀ।
ਵੱਛੀ ਸਾਂਭੀ ਬੜੀ ਹੈ, ਵੱਛੀ ਬੜੀ ਬੜੀ ਆ।
ਤੇ ਪਹਿਲਾਂ ਹੁਣ ਆਹ ਮੱਝਾਂ ਵਿਖਾਉਣੀਆਂ ਕਿ ਗੱਡੀ ਵਾਲੀਆਂ ਵਿਖਾਉਣੀ?
ਆ ਝੋਟੀ ਵਿਖਾ ਦਈਏ ਪਹਿਲਾਂ ਸੂਈ, ਪਲੂਣ ਝੋਟੀ ਸੂਈ ਜਾ ਬੱਚਾ ਛੱਡ,
ਪਹਿਲਾਂ ਚਲੋ ਝੋਟੀ ਦਿਖਾ ਲਈਏ। ਆਹ ਬੱਚਾ ਜਿਹੜਾ ਥੱਲੇ ਛੱਡਤਾ ਆ।
ਬਹੁਤ ਠੰਡੀ ਝੋਟੀ ਹੈ। 1 ਮਿੰਟ ਤੋਂ ਪਹਿਲਾਂ ਪਸਮ ਦੀ ਝੋਟੀ।
ਠੀਕ ਹੈ ਜੀ। ਪਸਮ ਗਈ ਜੀ ਵੀਰ ਜੀ ਫਿਰ?
ਮੈਂ ਤਾਂ ਵੀਰ ਜੀ 1 ਮਿੰਟ ਤੋਂ ਪਹਿਲਾਂ ਝੋਟੀ ਪਸਮੂਗੀ। ਬੰਨੀ ਬੱਚਾ ਓਏ।
ਬੰਨੋ ਫਿਰ ਇਹਨੂੰ।
ਵੇਖੋ ਝੋਟੀ ਨੂੰ ਥਣ ਕਿੱਦਾਂ ਦਾ ਲੱਗਾ ਆ।
ਦਿਖਾ ਦੋ ਚਵਾ ਫਿਰ ਇਹਦਾ। ਆਹ ਦੇਖ ਸਕਦੇ
ਕੀ ਪੈਂਦਾ
ਇਹ ਆ ਵੀ ਦੂਸਰੀ ਬਾਂਹ ਜਿਹੜੀ ਵੀਰ ਜੀ ਹੁਣਾਂ ਦੀ ਫ੍ਰੈਕਚਰ ਹੋਈ ਆ, ਉਹਦੇ ਕਰਕੇ ਫਿਰ ਇੱਕੋ ਹੱਥ ਨਾਲ ਜਿਹੜਾ ਵਾ ਚਵਾ ਤੁਹਾਨੂੰ ਦਿਖਾਉਣਾ ਵਾ।
ਵੇਖੋ ਚਾਹੇ ਬਾਲਟੀ ਧਰ ਕੇ ਵੀਰ ਜੀ ਚੋਗੇ ਖੜੇ। ਵੇਖੋ ਚਵਾਈ ਝੋਟੀ ਦੀ ਫਿਰ ਮੋਗਾ ਲੱਗਾ।
ਠੀਕ ਹੈ ਜੀ,
ਵੇਖੋ, ਤੁਹਾਨੂੰ ਪਤਾ ਝੋਟੀ ਮਨੀ ਨਾ ਠੰਡੀ ਠੰਡੀ। ਵੇਖੋ
ਠੀਕ ਹੈ, ਖੋਲੋ ਫਿਰ ਤੋਰ ਦਈਏ ਕਰੀ ਨੂੰ।
ਇਹ ਹੋਣੀ ਵੀ ਝੋਟੀ ਦੰਦਾਂ 'ਚ ਅਸੀਂ ਇਹ ਵੇਖੋ, ਵੇਖੋ ਉੱਠ ਉੱਠ ਕੇ ਬਹੁਤ ਝੋਟੀ ਦੇ ਥੱਲੇ 8 ਕਿਲੋ ਵੀਰ ਜੀ ਬੋਲਾ ਹੀ ਹੋਊ ਝੋਟੀ ਕੋ।
ਠੀਕ ਹੈ ਜੀ।
ਵੇਖੋ ਥੱਲੇ ਝੋਟੀ ਕੀ ਚੀਜ਼ ਆ।
ਬਾਕੀ ਇਸ ਤਰ੍ਹਾਂ ਇਹ ਆ ਵੀ ਚਲੋ ਜਿੰਨੇ ਘਰ ਰੱਖਣੀ ਆ ਉਹਦੇ ਲਈ ਚੰਗੀ ਆ।
ਕਹਿੰਦਾ ਇੱਧਰ ਮੈਂ ਲਾ ਓਏ।
ਅੱਜ ਲੈ ਵੀਰ ਜੀ।
ਝੋਟੀ ਹੈ ਵੀ ਉਧਰ ਦੀ ਬੰਦਿਆਂ ਨਾ ਮਹੀਂ ਲੈਂਦੀ ਮਗਰ ਕੱਟੀ ਆਈ ਜੇ। ਅਸੀਂ ਇਧਰੋਂ ਲਈ। ਵੇਖੋ ਝੋਟੀ ਸ਼ਕੀਨੀ ਗੱਡੀ ਆ,
ਇਹ ਆ ਵੀ ਚਲੋ ਹੁਣ ਮੌਸਮ ਠੰਡਾ ਵਾ, ਇਹ ਉਹੋ ਜਿਹੀਆਂ ਨਵਾਈਆਂ ਨਹੀਂ ਜਾਂਦੀਆਂ,
ਬਾਕੀ ਸੀਲੀ ਬੜੀ ਝੋਟੀ ਦੀ। ਹੁਣ ਫੇਰ ਮੈਂ ਥੱਲੇ ਜਾ ਕੇ ਬੈਠ
ਪਸ਼ੂ ਜ਼ਿਆਦਾ ਅੰਦਰ ਬੱਝੇ ਰਹਿੰਦੇ ਆ। ਇਹ ਆ ਵੀ ਜਿਸ ਤਰ੍ਹਾਂ ਹੁਣ ਉਤਨੇ ਘਰੇ ਬੱਝੀ ਸੋਹਣੀ ਲੱਗੂਗੀ। ਹੱਲੇ ਤੇ ਪਸ਼ੂ ਚਲੋ ਪੂਰਾ ਆਪਣੀ ਉਹੋ ਜਿਹੀ ਦਿੱਖ 'ਚ ਨਹੀਂ ਆਉਂਦੇ, ਆਮ ਸਾਰੇ ਘਰ ਘਰ ਇਹੀ ਹਾਲ ਆ, ਜ਼ਿਆਦਾਤਰ ਪਸ਼ੂ ਅੰਦਰ ਹੀ ਰਹਿੰਦੇ ਆ। ਬਾਕੀ ਇਹ ਆ ਵੀ ਇੱਕ ਵਾਰੀ ਧੁੱਪਾਂ ਧੱਪਾਂ ਲੱਗਣ ਲੱਗ ਪਈਆਂ ਫਿਰ ਪ੍ਰੋਪਰ ਦੁੱਧ ਤੇ ਆ ਜਾਣਾ ਮੱਝਾਂ ਨੇ। ਫਿਰ ਕਿੰਨੇ ਕੁ ਦੁੱਧ ਵਾਲੀ ਉਤਰਾ ਵੀਰ ਜੀ ਇਹ?
ਝੋਟੀ ਦੁੱਧ ਵੀਰ ਜੀ 10 ਕਿਲੋ ਤੋਂ ਬਾਹਰ ਦੇ ਜਾਏਗੀ।
ਠੀਕ ਹੈ, ਹੁਣ ਕਿੰਨਾ ਕਿਆ
8 ਕਿਲੋ ਬੋਲਾ ਹੋਊਗਾ, ਮਗਰ ਕੱਟੀ ਹੈ ਨਾੜੂ ਦੇ ਬੱਚਾ, ਚੌਥਾ ਦਿਨ ਸੂਈ ਨੂੰ ਜੇ।
ਤੇ ਮੁੱਲ ਫਿਰ ਇਹਦਾ?
ਝੋਟੀ ਦੇ 90,000 ਦੀ।
90 ਦੀ?
ਹਾਂਜੀ,
85,000 ਦੀ ਦੇ ਦਿਓ।
80,000 ਦੀ ਝੋਟੀ ਦੇ ਦਾਂ।
ਚਲੋ 80 ਦੀ ਦੇ ਦਿਓ ਫਿਰ।
ਝੋਟੀ ਬੜੀ ਚੰਗੀ ਹੈ।
ਠੀਕ ਹੈ ਜੀ,
ਬਾਕੀ ਜਿਹਨੇ ਵੀਰ ਨੇ ਲੈਣੀ ਉਹ ਫੋਨ ਲਾਵੇ, ਸੌਦੇ ਨਹੀਂ ਕਰਨੇ, ਲੈਣੇ ਹੀ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਉਹ ਮੱਝਾਂ ਵਿਖਾਓ ਜੀ ਲੈਂਦੀ ਆ।
ਤੇ ਹੁਣ ਉਹ ਵੀ ਮੱਝਾਂ ਵਿਖਾ ਦਈਏ। ਠੀਕ ਹੈ। ਹਾਂ ਦੇਖ ਸਕਦੇ ਆ ਨੀਲੀ ਦੀ ਮੱਝ ਆਈ ਆ ਵਿੱਚ।
ਇੱਕ ਨੀਲੀ ਰਾਵੀ ਦਾ ਤੋਹਫਾ ਆ, ਵੇਖੋ ਕਿੱਦਾਂ ਦੀ ਮੈਂ ਇਹਦਾ ਨਵਾਲੀ ਧਵਾਲੀ ਵੇਲਾ ਘਰਾਂ 'ਚ ਪਈਆਂ ਉਦਾਂ ਲਿਬੜੀਆਂ ਨੱਥਾਂ ਰੱਸੇ ਪਏ ਵੇਖ ਲੋ ਲਾ।
ਅਜੇ ਉਸ ਤਰ੍ਹਾਂ ਬਿਲਕੁਲ ਲਿਬੜੀਆਂ ਨੱਥਾਂ ਵਾਲੀਆਂ ਹੀ ਆ ਸਾਰੀਆਂ। ਤੋ ਲਾਓ ਫਿਰ। ਇੱਧਰਲੀ ਮੱਝ ਜਿਹੜੀ ਪਹਿਲਾਂ ਹੁਣ ਲੱਗੀ ਆ, ਨੀਲੀ ਦੀ ਮੱਝ ਆ ਜਿਹੜੀ ਕਹਿੰਦੇ ਟੇਢੇ ਕੱਟ ਵਾਲੀ ਆ,
ਮਗਰ ਵੀ ਕੱਟੀ ਜੇ।
ਮਗਰ ਵੀ ਕੱਟੀ ਆ। ਆਹ ਦੇਖ ਸਕਦੇ ਜੀ,
ਵੇਖੋ ਪੂਛ ਇਹਦਾ ਲੀਕਾਂ ਕੱਟਦੀ ਕਿ ਨਹੀਂ
ਆਹ ਦੇਖ ਸਕਦੇ ਜੀ,
ਕੱਟੀ ਜਾ, ਟੇਢਾ ਕੱਟ ਜੇ।
ਨੀਲੀ ਦੀ ਮੱਝ ਆ, ਬਿੱਲੀ ਅੱਖ ਵਾਲੀ।
ਚੱਲ ਕੱਟੀ ਲਿਆ, ਕੱਟੀ ਕੱਟੀ ਮਗਰ ਵੀ ਕੱਟੀ ਜੇ ਨੀਲੀ ਦੀ।
ਚਲੋ ਲੈ ਜਾਓ ਇੱਕ ਵਾਰੀ ਤੋਰ ਦਿਓ ਇੱਧਰ। ਚਲੋ ਪਹਿਲਾਂ ਤੋਰ ਦਿਓ ਇੱਧਰ ਨੂੰ, ਤੋਰ ਦਿਓ ਇੱਕ ਵਾਰੀ।
ਤੋਰ।
ਦੁੱਧ ਕਿੰਨਾ ਵੀਰ ਜੀ ਉਤਰਾ ਇਹਦੇ ਕੋਲ?
ਦੁੱਧ ਵੀਰ ਜੀ 12 ਕਿਲੋ ਆਂਦੇ ਘਰ ਵਾਲੇ, 10 ਕਿਲੋ ਕਰਕੇ ਦੇਣੀ ਆਈ ਆ। ਮਹੀਂ ਸਾਂਭੀ ਨਹੀਂ ਕਿਸੇ ਨੇ। ਵੇਖੋ ਮਹੀਂ ਚੀਜ਼ ਕੀ ਹੈ।
ਭਾਰੀ ਆ ਮੱਝ, ਉਤਰਾ ਚੰਗੇ ਸਟਰਕਚਰ 'ਚ ਆ, ਸਾਂਭੀ ਨਹੀਂ ਆ ਮੱਝ।
ਨਹੀਂ ਆ ਵੇਖੋ ਮਹੀਂ ਦਾ ਪੂਛ ਵੇਖੋ ਥੱਲੇ ਖਾਣ ਦੀ ਨਹੀਂ। ਮਹੀਂ ਦੀ ਸਾਰੀ ਨਹੀਂ ਪਾਈ।
ਇੱਕ ਮਿੰਟ ਚਿਹਰਾ ਕਰੋ ਇਹਦਾ ਇੱਧਰ ਨੂੰ, ਆ ਦੇਖ ਸਕਦੇ ਜੀ। ਇਹ ਆ ਵੀ ਜਿਹੋ ਜਿਹੀ ਮੱਝ ਆ ਉਹੋ ਜਿਹੀ ਸਾਂਭੀ ਨਹੀਂ ਗਈ, ਕੱਦ ਕਾਠ ਦੀ ਚੰਗੀ ਆ ਉਤਰਾ।
ਇਹਦੇ ਧਾਰ ਲੱਗੀ ਹੈ ਕਿਤੇ ਮੋਗਾ। ਜਿੰਨੇ ਡੰਗਰ ਕੋਈ ਚਵਾਈ ਤੋਂ ਫੇਲ ਹੋ ਜਾਊਗਾ ਤੇ ਉਹਦੀ ਗਰੰਟੀ।
ਠੀਕ ਹੈ ਜੀ। ਆਹ ਜਿਹੜੀ ਕੱਟੀ ਜਿਹਦੇ ਮਗਰ ਕੱਟੀ ਨੇ ਉਤਰਾ ਦੁੱਧ ਚੰਗਾ ਛੱਡਿਆ।
ਇੱਕ ਕੁੰਡਾ ਛੱਡ ਲਾ ਉਧਰ, ਇੱਕ ਮੈਨੂੰ ਮਾਰਿਆ।
ਇੱਕ ਕੁੰਡਾ ਚੱਲ।
ਕਰ ਲੈ ਤੇ ਬੰਦੇ ਫਿਰ ਉਹ
ਆਹ ਦੇਖ ਸਕਦੇ ਥੱਲੇ, ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਹੈ। ਤੇ ਇਹਦਾ ਫਿਰ ਮੁੱਲ ਵੀਰ ਜੀ ਕਿੰਨਾ ਕੁ ਰੱਖਣਾ ਆਪਾਂ?
ਮੁੱਲ ਦੀ ਝੋਟੀ ਚੰਗੀ ਵੇਖੋ, ਥਣ ਥੁਣ ਕਿੱਦਾਂ ਦਾ ਝੋਟੀ ਲੱਗਾ, ਕਿੱਦਾਂ ਦਾ ਲੇਵਾ ਲੱਗਾ, ਤੀਜਾ ਸੂਆ ਮੈਂ ਦਾ ਜੇ।
ਹਾਂਜੀ ਹਾਂਜੀ
ਬਾਕੀ ਮਹੀਂ ਬਹੁਤ ਚੰਗੀ ਆ, ਪਰ ਚਲੋ ਜਦੋਂ ਬੰਦਿਆਂ ਕੋਲ ਆਈ ਆ, ਹਰ ਕੋਈ ਜ਼ੋਰ ਲਾਉਂਦਾ, ਸੇਵਾ ਨਹੀਂ ਉਨੀ ਹੋਈ ਜਿੰਨੀ ਚਾਹੀਦੀ ਆ।
ਹਾਂਜੀ।
ਮਹੀਂ ਸਾਰੀ ਚੰਗੀ ਆ, ਮਗਰ ਕੱਟੀ ਵੇਖੋ ਵੱਡੇ ਟਾਪ ਦੀ, 10-15 ਦਿਨਾਂ ਦੀ ਸੂਈ ਜੇ।
ਤੇ ਮੁੱਲ
ਦੇ ਦਈਏ 85,000 ਦੀ,
80 ਦੀ ਜਾਣ ਦੇ ਵੀ ਪੂਰੇ ਦੀ।
ਦੋ ਹੀ ਛੱਡ ਦਈਏ,
ਅੱਛਾ, 78 ਦੀ ਦੇ ਦੇਣੀ ਹੈ।
70 ਦੀ ਦੇ ਦਾਂਗੇ ਝੋਟੀ।
ਠੀਕ ਹੈ ਜੀ। ਬਾਕੀ ਇੱਕ ਵਾਰੀ ਚਲੋ ਇੱਥੇ ਆਣ ਕੇ ਵੇਖੇ, ਬਾਕੀ ਇਹ ਹੁੰਦੇ ਆ ਜਿਹੜਾ ਪਸ਼ੂ ਖਾਣ ਲੱਗ ਪਏ ਤੇ ਉਹਨੂੰ ਵੀ ਜਿਹੜਾ ਵਾ ਕਈ ਵੀਰ ਚੰਗਾ ਮੰਨਦੇ ਆ ਵੀ ਚਾਰੂ ਪਸ਼ੂ ਆ।
ਗਲੀ ਧੂਲੀ ਬਾਈ ਬਹੁਤ ਚੰਗੀ ਮੈਂ
ਤੇ ਬਾਕੀ ਹੁਣ ਤੁਹਾਨੂੰ ਦੂਸਰੀ ਵੀ ਦਿਖਾ ਦਈਏ ਇੱਕ ਵਾਰੀ।
ਚਲੇਗਾ। ਇਹਦੇ ਮਗਰ ਕੱਟੀ ਕਟਾ ਆ,
ਹੁਣ ਆ ਵੀ ਤਾਂ ਇਹ ਵੀ ਤੁਹਾਨੂੰ ਦਿਖਾ ਦਈਏ ਵੀ ਥੱਲੇ ਚੰਗੀ ਆ ਉਤਰ।
ਇਹ ਕੱਪਾ ਦੀ ਤਾਜੀ ਸੂਈ ਜੇ ਕਰਦੀ, ਦੂਜਾ ਸੂਆ ਦੀ ਝੋਟੀ ਦਾ ਵੇਖ ਲਓ, ਇਹ ਕੋਈ ਨੱਥਾਂ ਨਹੀਂ ਕੱਢੀਆਂ, ਪਾਲੀ ਵੇਖ ਲਓ ਕਿੱਡੀ ਇਹਦੀ,
ਇਹ ਨੱਥਾਂ ਵੀ ਉਤਰਾਂ ਹੀ ਆ ਜਿਸ ਤਰ੍ਹਾਂ ਪਿਛਲੇ ਘਰਾਂ 'ਚ ਪਈਆਂ ਹੁੰਦੀਆਂ। ਅੱਜ ਲੈ ਵੀਰ ਜੀ,
ਬੱਚਾ ਲੈ ਕੱਢ ਕੇ ਪਰੇ।
ਚੰਗੀ ਭਾਰੀ ਆ ਉਤਰਾਂ ਮੱਝ, ਰਾਜੀ ਆ।
ਚਵਾਈ ਇੱਕ ਨੰਬਰ ਇਹਦੀ ਵੀ
ਬਾਕੀ ਇੱਧਰਲੇ ਏਰੀਆ 'ਚ ਆਮ ਹੀ ਨੱਥਾਂ ਪਈਆਂ ਹੀ ਹੁੰਦੀਆਂ ਸਾਰਿਆਂ ਨੂੰ, ਕੋਈ ਕੋਈ ਪਸ਼ੂ ਨੂੰ ਨੱਥ ਨਹੀਂ ਪਈ ਹੁੰਦੀ।
ਪਾਸ ਕਰਕੇ ਨਾ ਕਿਲੋ ਡੇਢ ਹੀ ਚੋਈ ਆ, ਵੇਖ ਲਓ ਪਸੂਆਂ ਵੀ ਲੱਗਾ ਲੈਂਦੀ ਲੱਦ ਕੇ।
ਠੀਕ ਹੈ ਜੀ। ਤੇ ਹੁਣ ਜਿਸ ਤਰ੍ਹਾਂ ਪਾਸ ਕਰਕੇ ਲਿਆਂਦੀ ਆ।
ਇਹ ਕੱਲ ਰਾਤ ਦੀ ਸੂਈ ਜੇ। ਮਗਰ ਕੱਟੀ ਕਟਾ ਓਏ, ਇਹ ਬੰਨ ਕੇ ਵੇਖਾਂ, ਇੱਥੇ ਬੰਨ ਲਾ, ਇੱਥੇ ਗੱਡੀ ਨਾਲ ਬੰਨ ਲਾ, ਬੱਚਾ ਨਾਲ ਹੀ ਧਾਕੇ ਕੱਢ, ਬੱਚਾ ਤਾਜ਼ਾ ਹੀ ਕੱਲ ਦੀ ਸੂਈ ਹੈ, ਵੇਖ ਲਓ ਬੱਚਾ ਧਾਕੇ ਕੱਢ,
ਕੋਈ ਨਹੀਂ, ਲੈ ਜਾਓ, ਉੱਥੇ ਲੈ ਜਾਓ। ਆਹ ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ ਕੂਲਾ ਹੀ ਬੱਚਾ ਜਿਹਦੇ ਮਗਰ, ਤੇ ਚੰਗੀ ਜੰਮੀ ਪਲੀ ਆ ਉਤਰਾਂ, ਭਾਵੇਂ ਤਾਜ਼ੀ ਸੂਈ ਆ ਤੇ ਕੋਈ ਲੱਪੇ 'ਚ ਵੀ ਨਹੀਂ ਆ ਐਡੀ। ਤੇ ਥਾਣੇ ਦੇ ਦੇਖ ਸਕਦੇ ਜੇ ਲਾਗੇ ਤੋਂ, ਤੇ ਬੱਚੇ ਨੂੰ ਤੁਰਨ ਦੀ ਵੀ ਨਹੀਂ ਜਾਚ।
ਕੱਲ ਸੂਈ ਹੈ ਜੀ, ਅੱਗੇ ਬੰਨ ਦੇ ਬੱਚਾ।
ਤੇ ਕਿੰਨਾ ਕੁ ਵਧੀਆ ਦੁੱਧ ਭਰੀ ਜਾਊਗੀ?
ਉਹ ਤਾਂ 12 ਕਿਲੋ ਝੋਟੀ ਦਊਗੀ।
ਠੀਕ ਹੈ ਜੀ।
ਵੇਖ ਲਓ ਕਿੱਡੀ ਪਲੀ ਹੈ ਝੋਟੀ, ਬੰਨ ਬੱਚਾ ਅੱਗੇ
ਹਾਂਜੀ। ਤੇ ਮੁੱਲ ਫਿਰ ਇਹਦਾ?
ਬੱਚਾ ਅੱਗੇ ਬੰਨ। ਮੁੱਲ ਦੇ ਦੀ ਝੋਟੀ 85,000 ਦੀ,
ਇਹ ਵੀ ਜਾਣ ਦਿਓ 80 ਦੀ।
80 ਛੋੜ 10 ਕਿ ਨਹੀਂ ਕਰੀਏ ਯਾਰ,
ਫਿਰ ਦੋ ਦੋ ਹੀ ਕਰ ਦੋਗੇ, 78 70 ਦੀਆਂ ਜਾਨ।
ਦੋ ਨਹੀਂ ਕਰਨੇ, ਜਿੰਨੇ ਲੈਣੇ ਭਾਣਾ ਝੋਟੀ ਦੀ 75,000 ਦੀ, ਇਹਨੂੰ ਵੀਰ ਨੂੰ ਚੰਗੀ ਲੱਗਦੀ ਉਹ ਫੋਨ ਲਾਵੇ, 74 ਵਾਲਾ ਬਣਾ ਲਾਵੇ।
ਅੱਛਾ, ਠੀਕ ਹੈ ਜੀ।
ਪਾਲ ਵੇਖ ਖਾਲ ਦੋ ਕਰੀ ਝੋਟੀ ਦਾ,
ਠੀਕ ਹੈ ਜੀ।
ਕਿੱਡੀ ਝੋਟੀ ਆ।
ਤੇ ਹੁਣ ਆ ਜਿਹੜੀ ਜੇ ਝੋਟੀ
ਇਹ ਪਹਿਲਾਂ ਝੋਟੀ ਸੂਈ ਆ, ਮਗਰ ਇਹਦੇ ਕੱਟੀ ਜੇ, ਇਹਦੇ ਮਗਰ ਕਟਾ ਜੇ।
ਖੋਲੋ ਇਹਨੂੰ ਵੀ। ਆਹ ਕੱਟਾ ਇਹਦਾ ਤੇ ਉਹਦੇ ਮਗਰ ਕੱਟੀ ਹੈ। ਤੇ ਉਹਦੇ ਕੋਲ ਦੁੱਧ ਕਿੰਨਾ ਹੁਣ ਜਿਹੜੀ ਝੋਟੀ ਵਿਖਾਉਣ?
ਦੁੱਧ 10 ਕਿਲੋ ਹੋਊਗਾ, 9 ਕਿਲੋ ਸਾਡੇ ਘਰੇ ਦੋ ਦੇ ਤਿੰਨ ਡੰਗ ਜਵਾਬ ਚੋਵੇ, ਤਸੱਲੀ ਕਰਕੇ ਖੜੇ, ਚੋਣ ਇੱਕ ਨੰਬਰ ਹੋਊਗੀ।
ਠੀਕ ਹੈ ਜੀ, ਲੈ ਆਓ ਜੀ।
ਖੋਲੀ ਚੱਲ ਮੰਡ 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 ਮੰਡ, ਚਾਰ ਦੰਦ ਕੱਟੀ ਆ।
ਬਾਕੀ ਚੰਗੀ ਜੰਮੀ ਪਲੀ ਆ।
ਉਹ ਨਾ ਇੱਥੇ ਗੰਦ ਨਾ ਹੁਣ ਸੁੱਟੀ ਤੇ ਮੈਂ ਦੱਸਦਾ ਰੂੜੀ ਤੂੰ ਬਣਾਈ ਨਾ, ਮੈਂ ਹੁਣ ਇਹਦੇ ਉਹਨੇ ਕਰਾਇਆ ਨਹੀਂ, ਮੈਂ ਪਹਿਲਾਂ ਵੀ ਦੱਸਿਆ ਨਹੀਂ। ਉਹ
ਆ ਜਾ, ਲੈ ਆ ਵੀਰ ਜੀ।
ਪੈਲੀ ਚ ਖੜੀ ਮੈਂ ਆਈ ਹਵਾ ਥਾਂ ਬਣਾ ਬਣਾ ਕੇ।
ਬਾਕੀ ਥਣ ਵੀ ਚੰਗਾ ਲੱਗਾ ਇਹਦੇ ਕੋਲ।
ਨਾ ਨਾ ਇੱਥੇ ਨਾ ਲਾ ਇਹਨੂੰ, ਮੈਂ ਤੈਨੂੰ ਦੱਸਤਾ ਇੱਥੇ ਨਾ ਲਾ ਦੱਸਦਾ।
ਆ ਤੇ ਆ ਮੇਰਾ ਕੱਲੇ ਦਾ ਥੋੜਾ ਵਾ।
ਹਾਂ, ਇੱਥੇ ਨਾ ਲਾ, ਤੂੰ ਕਿਰਾਇਆ ਤੂੰ ਲੈਣਾ ਕਿ ਇਹ ਕਿਰਾਇਆ ਲੈਣੇ ਆ? ਇੱਥੇ ਨਾ ਸੁੱਟੀ, ਮੈਂ ਤੈਨੂੰ ਵੇਖ ਲਾ, ਤੈਨੂੰ ਮੈਂ ਕਹਿੰਦੇ ਨਾ ਸੁੱਟੀ। ਹਾਂ, ਇੱਥੇ ਸੁੱਟੀ ਨਾ, ਤੈਨੂੰ ਦੱਸਦਾ ਹੀ।
ਤੇ ਇਹਦਾ ਫਿਰ ਮੁੱਲ ਵੀਰ ਜੀ
ਮੁੱਲ ਝੋਟੀ ਜਿਹੜੀ 90,000 ਦੀ,
ਇਹ ਵੀ ਕਰੀ ਕੋਈ ਜਾਇਜ਼ ਜੀ।
85,000 ਦੀ ਦੇ ਦਾਂਗੇ ਯਾਰ, ਭੈਣ ਤੇ ਘਾਟਾ ਡਿਆ ਲਈ ਪੈਂਦੀ ਹੁਣ ਤੈਨੂੰ।
80 ਦੀ ਜਾਨ ਜਾਨ ਦੋ 80 ਦੀ। ਇਹਦੇ ਮਗਰ ਕੱਟੀ ਆ।
ਅਗਲੀ ਕੋਲ
ਤੇ ਜਿਹੜੀ ਹੁਣ ਅਗਲੀ ਆ?
ਇਹਦੇ ਮਗਰ ਵੀ ਕੱਟੀ ਜੇ, ਵੇਖੋ ਦੂਜਾ ਸੂਆ ਝੋਟੀ ਦਾ ਜੇ।
ਠੀਕ ਆ,
ਤੇ ਚਵਾਈ ਕੇ ਅੰਤੀ ਕੋਈ ਨਹੀਂ ਸਾਡੀ ਮਹੀਂ ਥੱਲੇ ਬਰੀ ਚੋਣ ਤੋਂ ਨਾ ਮਹੀਂ ਸਾਡੀ ਕੋਈ ਫੇਰ ਇੱਕ ਦੂਜੀ ਤਾਂ ਤਾਂ ਚਵਾਈ ਹੋਊਗੀ।
ਠੀਕ ਆ। ਦੁੱਧ ਇਹਦੇ ਕੋਲ?
ਇਹਦੇ ਕੋਲ ਬੋਲਾ ਹੀ ਹੋਊਗਾ 9-10 ਕਿਲੋ, 10 ਕਿਲੋ ਦੁੱਧ 13 ਕਿਲੋ ਤੋਂ ਬਾਹਰ ਦੇ ਜਾਣਾ ਨੇ ਕਰਮ ਵਾਲੀ ਨੇ।
ਤੇ ਇਹ ਕਿੰਨਾ ਕਰੀ ਜਾਊਗੇ?
ਵੇਖੋ ਚੀਜ਼ ਕੀ ਆ, ਮਹੀਂ ਹੈ ਵੀ ਉਧਰ ਦੀ ਆ, ਬੰਦਿਆਂ ਸਾਰੀ ਨਹੀਂ ਪਾਈ, ਸਾਂਭੀ ਘਟਿਆ।
ਥੱਲਿਆਂ ਬੜੀ ਆ ਤਰ੍ਹਾਂ, ਜਿਹੋ ਜੀ ਮੱਝ ਇਹੋ ਜੀ ਸਾਂਭ ਨਹੀਂ ਹੋਈ ਮੱਝ ਦੀ।
ਥੱਲਿਓ ਝੋਟੀ ਵੇਖੋ, ਦੂਜਾ ਸੂਆ ਕਿਦਾਂ ਦਾ ਲੇਵਾ ਕੀ ਲਈ ਫਿਰਦੀ, ਕੀ ਜਵਾਬ ਕਿਦਾਂ ਝੋਟੀ
ਇਹ ਆ ਵੀ ਕੋਈ ਵੀਰ ਸਾਂਭਣ ਵਾਲਾ ਲੈ ਜਾਊਗਾ ਤੇ ਰਾਜੀ ਵੀ ਹੋ ਜਾਣਾ, ਇਹਨੇ ਦੁੱਧ ਵੀ ਚੰਗਾ ਭਰੀ ਜਾਣਾ।
ਇਹ ਸਿੰਗੀ ਸਾਂਗੀ ਕਿਦਾਂ ਦੀ ਝੋਟੀ।
ਬਿਲਕੁਲ ਗੋਲ ਸਿੰਗ ਦੀ ਆ ਤਰ੍ਹਾਂ। ਲੈ ਜਾਓ। ਤੇ ਥਣ ਵੀ ਚੰਗਾ ਦੂਰ ਦੂਰ ਜਿਹੜਾ ਚੰਗੇ ਗੈਪ ਤੇ ਥਣ।
ਮੈਂ ਨਾ ਜਿਹੜੇ ਇਹਨੂੰ ਵੀਰ ਨੂੰ ਭੈਣ ਨੂੰ ਨਹੀਂ ਨਾ ਜਾਚ, ਉਹ ਮਹੀਂ ਇਸ ਤੇ ਸਿੱਖ ਲੂਗਾ।
ਠੀਕ ਹੈ ਜੀ।
ਇੰਨੀ ਪੋਲੀ ਆ, ਨਿਆਣਾ ਥੱਲੇ ਭਾਗ ਉਹ ਚੋ ਛੱਡੂਗਾ ਜਿੰਨਾ ਦਾ ਚਵਾ ਇਹਦੇ ਨਹੀਂ ਹੋਊਗਾ। ਇਹ 4 ਨੰਬਰ ਕਿੰਨੇ ਪੰਜਵੇਂ ਨੰਬਰ ਤੇ ਜੇ।
ਤੇ ਮੁੱਲ ਫਿਰ ਇਹਦਾ
ਮੁੱਲ ਝੋਟੀ ਮੁੱਲ 85 ਜਿੰਨਾ ਮਰਜ਼ੀ, 80,000 ਦੀ ਝੋਟੀ ਦੇ ਦਈਏ,
ਕਰਦਾ 2000 ਛੋਟ ਇਹਦੀ ਵੀ।
75,000 ਦੀ ਝੋਟੀ ਦੇਵਾਂਗੇ ਯਾਰ, 75,000 ਦੀ ਦੇਵਾਂਗੇ।
ਅੱਛਾ, 75,000 ਦੀ। ਤੇ ਹੁਣ ਜਿਹੜੀ ਇਹ ਤੋਂ ਬਾਅਦ ਵਿਖਾਉਣ ਲੱਗੇ ਆ?
ਇਹ ਵੀ ਸੂਈ ਝੋਟੀ, ਦੂਜਾ ਸੂਆ ਜੇ, ਮਗਰ ਕੱਟੀ ਇਹਦੇ ਵੀ।
ਠੀਕ ਹੈ, ਇਹਦੇ ਮਗਰ ਕੱਟੀ ਆ।
ਹਾਂਜੀ, ਦੁੱਧ ਵੀਰ ਜੀ ਦੇ ਕੋਲ 8 ਕਿਲੋ ਹੋਊਗਾ।
ਤੇ ਦੁੱਧ ਇਹਦੇ ਕੋਲ? ਤੇ ਬੱਚਾ ਕਿੰਨੇ ਕੁ ਚਿਰ ਦਾ ਹੋਊਗਾ ਇਹਦਾ?
ਇਹ 10 12 ਦਿਨ ਤਾਜ਼ਾ ਬੱਚਾ, ਤਾਜੀ ਸੂਈ, ਬੱਚੇ ਸਾਰੇ ਤਾਜ਼ੇ ਨੇ।
ਠੀਕ ਹੈ, ਠੀਕ ਹੈ ਜੀ। ਤਾਜ਼ੀ ਸੂਈ ਹੈ, ਥੋੜ੍ਹੇ ਦਿਨਾਂ ਦੀ ਸੂਈ ਆ। ਦੁੱਧ 8 ਕਿੱਲੋ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ ਵੀ।
ਹੈਲੋ ਹੈਲੋ,
ਲਿਆ ਵੀਰ ਜੀ।
ਬਾਣਾ ਬਾਣਾ,
ਬਾਕੀ ਇਹਦੇ ਵੀ ਅਗਲੇ ਪਿਛਲੇ ਥਣ ਇੱਕੋ ਜਿਹੇ ਹੀ ਆ।
ਬਹੁਤ ਚੰਗਾ ਜਵਾਬ ਦਵਾਇਆ।
ਤੇ ਇਹਦਾ ਫਿਰ ਮੁੱਲ ਵੀਰ ਜੀ 70 ਦੀ ਦੇ ਦਿਓ।
ਇਹ 72,000 ਦੀ ਦੇ ਦਈਏ, ਦੋ ਛੱਡਦਾ 68,000 ਦੀ ਦੇ ਦਈਏ।
68 ਦੀ।
ਇਹ ਬੜੀ ਚੰਗੀ ਝੋਟੀ ਆ, ਭਾਣਾ ਲਈ ਝੋਟੀ ਚੰਗੀ ਆ।
ਠੀਕ ਹੈ ਜੀ। ਤੇ ਜਿਹੜੀ ਹੁਣ ਇਹ ਤੋਂ ਬਾਅਦ ਵਿਖਾਉਣੀ ਉਹ,
ਉਹ ਵੀ ਸੂਈ ਜੇ ਤਾਜੀ, ਚੌਵਾਂ ਦਿਨਾਂ ਦੀ ਸੂਈ, 9 ਕਿਲੋ 10 ਕਿਲੋ ਬੋਲਾ ਹੋਊਗਾ ਥੱਲੇ ਉਹਦੇ।
ਤੇ ਉਹ ਕਿੰਨਾ ਕਰੀ ਜਾਊਗੀ?
ਦੁੱਧ 12-13 ਕਿਲੋ ਝੋਟੀ ਦਊਗੀ, ਮਗਰ ਕੱਟੀ ਉਹਦੇ ਵੀ।
ਠੀਕ ਹੈ ਜੀ।
ਇਹ ਵੀ ਕਹਿੰਦੇ ਕੋਈ 12 ਲੀਟਰ ਦੇ ਲਾਗੇ ਭਰੀ ਜਾਊਗੀ।
ਬਹੁਤ ਚੰਗੀ ਝੋਟੀ ਹੈ।
ਬਾਕੀ ਇਹ ਆ ਵੀ ਮੱਝਾਂ ਸਾਂਭਣ ਵਾਲੀਆਂ ਵਾ, ਕਿਉਂ ਹੁਣ ਆਪ ਵੀਰ ਜੀ ਹੁਣਾਂ ਤੋਂ ਕੋਈ ਬਹੁਤਾ ਕੰਮ ਜਿਹੜਾ ਵਿੱਚ ਹੋਣ ਨਹੀਂ ਦਿਆ, ਇੱਕ ਬਾਂਹ ਕੰਮ ਜਿਹੜਾ ਘੱਟ ਕਰਨ ਦੀ ਆ।
ਵੇਖੋ ਕੀ ਚੀਜ਼ਾਂ ਲੱਗੀਆਂ ਝੋਟੀ ਨੂੰ।
ਬਾਕੀ ਜਿਹੜਾ ਸਾਂਭਣ ਵਾਲਾ ਲੈ ਜਾਊਗਾ ਜਾ ਕੇ, ਦੁੱਧੋਂ ਵਧਣ ਵਾਲੀਆਂ ਵਾ ਜਿਹੜੀਆਂ। ਅੱਜ ਲੈ ਵੀਰ ਜੀ, ਹੁਣ ਕੋਈ 9-10 ਲੀਟਰ ਜਿਹੜਾ ਇਹਦੇ ਕੋਲ ਵੀ ਕਹਿੰਦੇ ਵੀ ਹੈਗਾ ਆ।
ਮੈਂ ਹੌਸਲਾ ਕਰੋ ਕੋਨਾ, 2 ਮਿੰਟ ਸਬਰ ਕਰੋ। ਹਾਂਜੀ,
ਬਾਕੀ ਥਣ ਬੜਾ ਕਮਾਲ ਦਾ ਇਹਦੇ ਕੋਲ, ਚੰਗੇ ਦੂਰ ਦੂਰ ਥਣ ਜਿਹੜੇ ਲੱਗੇ ਆ, ਅਗਲੇ ਪਿਛਲੇ ਥਣ ਚੰਗੇ ਲੱਗੇ ਜਿਹੜੇ ਇਹਦੇ,
ਅੱਛਾ,
ਤੁਹਾਨੂੰ ਦੇਖ ਸਕਦੇ ਜੀ।
ਪਤਾ ਨਹੀਂ, ਵੀਡੀਓ ਪਾ ਦਿਓ ਵੀਰ ਜੀ।
ਤੇ ਇਹਦਾ ਫਿਰ ਮੁੱਲ ਵੀਰ ਜੀ
ਮੈਂ ਕੌਣ ਕਰਦਾ ਇਸ ਨੂੰ?
ਇਹ ਕਿੰਨੇ ਦੀ ਕਰ ਦਈਏ?
ਇਹ ਝੋਟੀ ਦੇ ਦਈਏ 85,000 ਦੀ।
85 ਦੀ ਕਿ 80 ਦੀ?
ਹਾਂਜੀ, ਦੋ ਛੋੜ ਕਰਾਂਗੇ 70 ਦੀ।
78 ਦੀ ਹਨਾ। ਅੱਜ ਜ਼ਿਆਦੇ ਭਾਅ 80 78 80 78 ਵਾਲੇ ਹੀ ਆ ਬਾਕੀ ਕੋਈ।
ਯਾਰ ਹੋਰ ਛੱਡ ਦਾਂਗੇ ਯਾਰ, 77 ਦੀ ਦੇ ਦਾਂਗੇ।
ਅੱਛਾ, ਉਹ 77 ਦੀ ਕਰ ਦੇਣੀ।
ਹਾਂ,
ਹੁਣ ਜਿਹੜੀ ਮੱਝ ਆਪਾਂ ਵਿਖਾਉਣ ਲੱਗੇ ਆ।
ਇਹ ਵੀ ਆ ਤਾਜੀ ਸੂਈ, ਤਿੰਨਾਂ ਚੌਹਾਂ ਦੀ ਮਾਰ ਕੱਟਾ ਜੇ, ਤਿੰਨਾਂ ਦਿਨਾਂ ਦੀ ਸੂਈ ਜੇ, 9 ਕਿਲੋ ਬੋਲੇ ਹੋਊਗਾ ਮਹੀਂ ਦੇ ਥੱਲੇ। ਅਜੇ ਹੁਣੇ ਚੋ ਕੇ ਮਹੀਆਂ ਕਰੋ ਆ, ਮਹੀਆਂ ਲਿਆਉਣ ਤੋਂ ਪਹਿਲਾਂ ਲਾ ਕੇ ਗਿਆ ਜੇ।
ਠੀਕ ਆ, ਠੀਕ ਹੈ ਜੀ, ਇਹ ਵੀ
ਤੀਜਾ ਸੂਆ ਮੈਂ ਨਾ ਮੈਂ ਵੇਖੋ ਕਿੱਡਾ ਕਰਦੇ ਆ ਤੇ ਚਵਾਈ ਕਿਤੇ ਕਾਹਨੂੰ ਗੱਲਾਂ।
ਠੀਕ ਹੈ ਜੀ,
ਹੁਣ ਚੋ ਕੇ ਸਾਰੀ ਮਹੀਂ 11 ਵਜੇ ਨਾਲ ਆਈ ਸਾਡੇ ਘਰ, ਸਾਰੀ ਮਹੀਂ ਚੋ ਕੇ ਸਾਫ਼ ਕਰਕੇ ਲਈ ਏ।
ਠੀਕ ਹੈ ਜੀ। ਬਾਕੀ ਕੱਦ ਕਾਠ ਇਹਦਾ ਵੀ ਚੰਗਾ ਉੱਚਾ ਵਾ।
ਬਹੁਤ ਹੀ ਚੰਗੀ ਮਹੀਂ ਏ। ਤੇ ਭਾਅ ਇਹਦਾ ਵੇਖਿਓ, ਉਹਨਾਂ ਦੀ ਫੰਡਰੀ ਆ।
ਅੱਜ ਲੈ ਆਓ। ਕਿੰਨਾ ਦੁੱਧ ਇਹਦੇ ਕੋਲ ਤਿਆਰ ਹੈ?
9 ਕਿਲੋ ਹੋਊਗਾ ਹੁਣ ਅਜੇ ਬੋਲਾ ਹੀ, ਤਾਜੀ ਸੂਈ ਤੇ 12 ਕਿਲੋ ਦੁੱਧ ਦਊਗੀ ਮਹੀਂ।
ਅੱਛਾ ਜੀ, ਇੱਕ ਮਿੰਟ ਇੱਥੇ ਰੋਕਿਓ ਵੀਰ ਜੀ।
ਉਹ ਗੰਨੋ ਵੇਖੀ, ਤਰਪਾਲ ਨਾ ਪਾੜ ਦੇ ਗੰਨੋ।
ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਆਪਾਂ ਲਾਗੇ ਤੋਂ, ਚੰਗਾ ਦੂਰ ਦੂਰ ਥਾਣੇ।
ਉਹ ਤਰਪਾਲ ਪਰੇ ਕਰੀ, ਤਰਪਾਲ ਨਾ ਪਾੜ ਦੇ ਮਹੀਂ।
ਚਲੋ ਲੈ ਜਾਓ ਬੰਦ, ਕੋਈ ਨਹੀਂ, ਬੰਦ ਵੀਰ ਜੀ ਬੰਦ।
ਬੱਚੇ ਨੂੰ ਕਾਹਲੀ ਪਈ ਏ। ਗੰਨੋ, ਤਰਪਾਲ ਪਰੇ ਕਰੀ,
ਨਵੀਂ ਜਗ੍ਹਾ ਤੇ ਆ ਕੇ ਕਈ ਵਾਰੀ ਮੱਝਾਂ ਥੋੜਾ ਕਰ ਜਾਂਦੀਆਂ ਵਾ।
ਬੱਚੇ ਉੱਧਰ ਅੰਦਰ ਬੱਧਾ ਨਾ।
ਬੱਚੇ ਸਾਰੇ ਉੱਧਰ ਫਿਰ ਨਿੱਘੀ ਜਗ੍ਹਾ ਤੇ ਬੰਨੇ ਆ, ਇੱਧਰ ਠੰਡ ਆ ਥੋੜੀ। ਤੇ ਇਹਦਾ ਫਿਰ ਮੁੱਲ ਵੀਰ ਜੀ
ਮੁੱਲ ਝੋੜ ਦੇ ਦਈਏ ਮਹੀਂ 75,000 ਦੀ, ਵੱਡੀ ਹੈ ਮਹੀਂ।
ਥੋੜਾ ਬਹੁਤਾ ਹੋਰ ਕਰ ਦੋ ਮਾਨ, ਪੂਰੇ 70,000 ਦੀ ਦੇ ਦੋ।
ਦੱਸੋ ਕਿੰਨਾ ਕਰਦੀ ਹੈ? ਵੇਖ ਲੇਵਾ ਲੂਆ ਕਿੱਦਾਂ ਲਾਇਆ ਥੱਲੇ ਹੋਵੇ ਗੱਡੀ ਹੈ।
70 ਦੀ ਦੇ ਦਈਏ ਪੂਰੇ ਦੀ?
ਦੋ ਛੱਡ ਦੀ 70 ਯਾਰ, 65,000 ਦੀ ਦੇਣੀ ਆ, 65,000 ਦੀ ਦੇਣੀ ਆ।
ਅੱਛਾ, 65,000 ਦੀ। ਠੀਕ ਹੈ ਜੀ,
ਛੋੜ ਹੀ ਕਰਨੀ ਆ, ਭਾਵੇਂ 100 ਕਰੀਏ ਭਾਵੇਂ 200।
ਠੀਕ ਹੈ ਜੀ।
ਹਾਂਜੀ,
ਬਾਕੀ ਆਹ ਦੇਖ ਸਕਦੇ ਕੱਦ ਕਾਠ ਪੱਖੋਂ ਚੰਗੀ ਆ। ਤੇ ਬਾਕੀ ਇੱਥੋਂ ਚੋ ਚਵਾ ਕੇ ਖੜੋ, ਆਪਣੀ ਤਸੱਲੀ ਕਰਕੇ ਖੜੋ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਆ, ਦੁੱਧ ਜ਼ਿਆਦਾ ਆ ਥੋੜਾ ਆ, ਇੱਥੋਂ ਤਸੱਲੀ ਕਰ ਲਓ।
ਦੋ ਤੇ ਪਾਲੋ।
ਕਿਉਂਕਿ ਆਪ ਜਿਹੜਾ ਹਲੇ ਵੀਰ ਜੀ ਹੁਣਾਂ ਤੋਂ ਆਪ ਇੰਨਾ ਬਹੁਤਾ ਹਲੇ ਹੋਣ ਨਹੀਂ ਦਿਆ ਵਿੱਚ ਹੋ ਕੇ, ਤੇ ਜਿਹੜਾ ਕੋਈ ਸਾਂਭਣ ਵਾਲਾ ਲੈ ਜਾਊਗਾ, ਦੁੱਧੋਂ ਵਧਣ ਵਾਲੀਆਂ ਮੱਝਾਂ।